ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਐਮਐਲਏ ਬਾਦਲ ਦੇ ਪਿੰਡ ਦਾ ਜਗਸੀਰ ਸਿੰਘ, ਆਮ ਆਦਮੀ ਪਾਰਟੀ ਦਾ, ਦਲਿਤਾਂ ਦੇ ਵਿੱਚੋਂ ਆ, ਉਹਦਾ ਚਿੱਟਾ ਵਿਕਦਾ, ਉਹਨਾਂ ਨੇ ਮਜ਼ਦੂਰਾਂ ਦੇ ਉੱਤੇ, ਘਰਾਂ ਦੇ ਉੱਤੇ ਕੈਂਪ ਲਾਇਆ। ਇੱਥੇ ਵੀ ਦਲਿਤਾਂ ਦਾ ਐਮਐਲਏ ਅਮੋਲਕ ਸਿੰਘ, ਉਹਨਾਂ ਦੀ ਪਿੱਠ ਥਾਪੜਦਾ, ਅਜੇ ਉਹਨਾਂ ਨੂੰ ਸਾਫ਼ ਸੁਥਰਾ ਉਹਦੇ ਵਾਸਤੇ ਵੱਡੇ ਦੀ ਲੋੜ ਹੈ। ਸੋ ਅਸੀਂ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਵੱਲੋਂ ਤੁਹਾਨੂੰ ਇੱਕ ਅਪੀਲ ਕਰਨੀ ਚਾਹੁੰਦੇ ਹਾਂ ਕਿ ਆਹ
ਤੁਸੀਂ ਦੇਖ ਸਕਦੇ ਹੋ ਕਿ ਜੋ ਕੁਝ ਦਿਨ ਪਹਿਲਾਂ ਚੰਦਭਾਨ ਵਿਖੇ ਪੁਲਿਸ ਤੇ ਧਰਨਾਕਾਰੀਆਂ ਦੇ ਵਿਚਕਾਰ ਤਕਰਾਰ ਪੈਦਾ ਹੋਇਆ ਸੀ ਔਰ ਪੁਲਿਸ ਨੇ 38 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਸੀ। ਉਸ ਦੇ ਰੋਸ ਵਜੋਂ ਪਿੰਡ ਵਾਸੀਆਂ ਨੇ ਅੱਜ ਫਰੀਦਕੋਟ ਦੇ ਸਟੇਡੀਅਮ ਦੇ ਵਿੱਚ ਧਰਨਾ ਦਿੱਤਾ ਕਿ ਸਾਡੇ ਜੋ ਨਜਾਇਜ਼ ਵਿਅਕਤੀ ਫੜੇ ਗਏ ਆ, ਸਾਡੇ ਤੇ ਜੋ ਪਰਚੇ ਪਾਏ ਗਏ, ਉਹ ਨਜਾਇਜ਼ ਪਾਏ ਗਏ ਆ। ਤੁਸੀਂ ਦੇਖ ਸਕਦੇ ਹੋ।
ਆਪ ਮਜ਼ਦੂਰਾਂ ਦੇ ਬੰਦੇ ਨੂੰ ਲੈ ਕੇ ਦੱਸ ਦੇ ਕਿਹੜੇ ਟਾਈਮ ਕਿੱਥੇ ਆਉਣਾ ਆ। ਮਜ਼ਦੂਰ ਜਾਣਦੇ ਧਾਰੇ ਨਹੀਂ ਲੱਭਣੇ, ਸਾਡੀ ਤਾਕਤ ਇੰਨੀ ਆ। ਹੋਰ ਸਾਥੀ ਅਸ਼ੋਕ ਐਸੋਸੀਏਸ਼ਨ ਤੋਂ ਸਾਥੀ ਅਸ਼ੋਕ ਪਟੇਲ। ਹਾਂਜੀ। ਜਬਰ ਵਿਰੋਧੀ ਐਕਸ਼ਨ ਕਮੇਟੀ ਜਿੰਦਾਬਾਦ। ਤੁਸੀਂ ਦੋ ਵਾਰ ਕਹਿਣਾ ਜਿੰਦਾਬਾਦ, ਜਿੰਦਾਬਾਦ। ਚੰਦਭਾਨ ਜਬਰ ਵਿਰੋਧੀ ਐਕਸ਼ਨ ਕਮੇਟੀ ਜਿੰਦਾਬਾਦ। ਪੰਜਾਬ ਏਕਤਾ ਜਿੰਦਾਬਾਦ। ਗੁੰਡਿਆਂ ਨੂੰ ਸਜ਼ਾ ਦਿਓ, ਗੁੰਡਾ ਅਨਸਰਾਂ ਨੂੰ ਸਜ਼ਾ ਦਿਓ। ਲੱਤਾਂ ਬਾਹਾਂ ਕਿੰਨੇ ਜਾਣੀ ਕਿ ਝੱਬਰ ਕਾਂਡ ਵਰਗੇ ਹੋਰ ਬਹੁਤ ਸਾਰੇ ਗਰੀਬਾਂ ਦੇ ਜਿਹੜੇ ਘਰ ਨੇ ਭੰਨ ਤੋੜ, ਜਾਣੀ ਕਿ ਗਰੀਬਾਂ ਨੂੰ ਨਿਸ਼ਾਨਾ ਬਣਾਇਆ ਗਿਆ।
ਜੀ, ਜਿਹੜਾ ਅੱਜ ਧਰਨਾ ਲੱਗਾ ਹੈ ਇੱਥੇ, ਮਤਲਬ ਕਿਸਾਨ ਜਥੇਬੰਦੀਆਂ ਵੱਲੋਂ ਦਿੱਤਾ ਹੈ, ਉਹਦੇ ਬਾਰੇ ਜੋ
ਦੇਖੋ ਜੀ, ਇਹ ਧਰਨਾ ਮਜਬੂਰੀ 'ਚ ਲਾਉਣਾ ਪਿਆ ਕਿਉਂਕਿ ਭਗਵੰਤ ਮਾਨ ਸਰਕਾਰ ਦੇ ਨੁਮਾਇੰਦਿਆਂ ਦੀ ਬਹੁਤ ਜ਼ਿਆਦਾ ਵਾਅਦਾ ਖਿਲਾਫੀ ਹੋ ਰਹੀ ਹੈ। ਇਹੀ ਵਜ੍ਹਾ ਵਾ ਕਿ ਇਹ ਸਿਰਫ ਸਿਰਫ ਗੱਲਾਂ ਦਾ ਕੜਾਹ ਕਰਨ ਜੋਗੀ ਪਾਰਟੀ ਹੈ। ਬੜੀਆਂ ਆਸਾਂ ਦੇ ਨਾਲ ਲੋਕਾਂ ਨੇ ਭਾਰੀ ਬਹੁਮਤ ਦੇ ਨਾਲ ਇਹਨਾਂ ਨੂੰ ਜਿਤਾਇਆ ਸੀ। ਅੱਜ ਉਸੇ ਨਿਰਾਸ਼ਾ ਦੇ ਨਾਲ ਦਿੱਲੀ ਦੇ ਵਿੱਚ ਭਾਰੀ ਬਹੁਮਤ ਨਾਲ ਥੱਲੇ ਸੁੱਟਿਆ। ਹੁਣ ਵਾਰੀ ਪੰਜਾਬ ਦੀ ਹੈ।
ਮਾਨ ਸਰਕਾਰ ਨੂੰ ਚਾਹੀਦਾ ਸੀ ਕਿ ਸਾਡੇ ਆ ਵੇਖੋ, ਬੁੱਤ ਵਾਲਾ ਮਾਮਲਾ ਅੰਮ੍ਰਿਤਸਰ ਦੇ ਵਿੱਚ ਹੋਇਆ, ਭਗਵੰਤ ਮਾਨ ਦਾ ਇੱਕ ਬਿਆਨ ਨਹੀਂ ਆਇਆ। ਹਾਲਾਂਕਿ ਭਗਵੰਤ ਮਾਨ ਨੂੰ ਦਿੱਲੀ ਛੱਡ ਕੇ ਉੱਥੋਂ ਆਉਣਾ ਚਾਹੀਦਾ ਸੀ। ਦਿੱਲੀ ਵਾਲੇ ਨੇਤਾ ਇੱਥੇ ਆਏ, ਇਹ ਇੱਥੋਂ ਗਿਆ, ਕਿਉਂਕਿ ਚੋਣਾਂ ਜ਼ਿਆਦਾ ਜ਼ਰੂਰੀ ਆ, ਸਮਾਜ ਜ਼ਰੂਰੀ ਨਹੀਂ, ਪੰਜਾਬ ਜ਼ਰੂਰੀ ਨਹੀਂ। ਇਸ ਕਰਕੇ ਆਉਣ ਵਾਲੇ ਸਮੇਂ ਦੇ ਵਿੱਚ ਵਾਰੀ ਪੰਜਾਬ ਦੀ ਆ। ਅਜੇ ਵੀ ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਅੱਜ ਵੀ ਪੰਜਾਬ ਪੰਜਾਬੀਅਤ ਦਾ ਭਲਾ ਕਰੋ, ਲੋਕੀ ਤੁਹਾਨੂੰ ਪਿਆਰ ਸਤਿਕਾਰ ਕਰਨਗੇ। ਨਹੀਂ ਤਾਂ ਭਾਈ ਸਾਹਿਬ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਹ ਸਟੇਜ ਤੋਂ ਵੀ ਜਾਣਾ ਤੇ ਸਟੇਜ ਤੋਂ ਵੀ ਜਾਣਾ।
ਅੱਜ ਰੈਲੀ ਦੇ ਵਿੱਚ ਸਾਡੇ ਆਪਣਾ ਕੀ ਨਾਮ ਮਾਨਯੋਗ ਸਰਬਜੀਤ ਸਿੰਘ ਖਾਲਸਾ ਐਮਪੀ ਵੀ ਪਹੁੰਚੇ ਸੀ, ਜਿਨ੍ਹਾਂ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਰੋਸ ਜਤਾ ਕੇ ਵਾਪਸ ਜਾਣਾ ਪਿਆ।
ਦੇਖੋ, ਗੱਲ ਇਸ ਤਰ੍ਹਾਂ ਵਾ ਵੀ ਮੈਂ ਤਾਂ ਅੱਗੇ ਗੱਲ ਕਰਦਾ ਹੁੰਦਾ ਵਾਂ ਵੀ ਸਾਡੇ ਆਗੂਆਂ ਨੂੰ ਸਾਡੀ ਜਨਤਾ ਨੂੰ ਪਤਾ ਲੱਗ ਗਿਆ। ਮੈਂ ਗੱਲ ਕਹਿਣਾ ਹੁੰਦਾ ਆਮ ਟੀਵੀ ਚੈਨਲਾਂ ਦੇ ਉੱਪਰ ਵੀ ਸਾਡੇ ਜਨਤਾ ਨੂੰ ਦੋ ਗੱਲਾਂ ਦੇ ਵਿੱਚ ਉਲਝਾ ਕੇ ਮਾਰਿਆ ਹੋਇਆ ਵਾ। ਜਿਹੜੇ ਸਾਡੇ ਧਾਰਮਿਕ ਆਗੂ ਆ, ਉਹਨਾਂ ਧਰਮ ਦੇ ਜੈਕਾਰਿਆਂ ਦੇ ਵਿੱਚ, ਤੇ ਜਿਹੜੇ ਸਾਡੇ ਰਾਜਨੀਤਿਕ ਆਗੂ ਆ, ਉਹਨਾਂ ਰਾਸ਼ਨ ਦੇ ਲਾਰਿਆਂ ਦੇ ਵਿੱਚ। ਧਰਮ ਦੇ ਜੈਕਾਰੇ ਤੇ ਰਾਸ਼ਨ ਦੇ ਲਾਰੇ, ਇਹ ਦੋਵੇਂ ਸਾਡੀ ਜਨਤਾ ਨੂੰ ਖਾ ਗਏ ਆ। ਜਨਤਾ ਹੁਣ ਸਿਆਣੀ ਹੋ ਗਈ ਆ। ਹੁਣ ਤੁਹਾਡੀ 5-5 ਕਿਲੋ ਦਾਲ ਦੇ ਉੱਪਰ ਡਿਪੈਂਡ ਨਹੀਂ, 5-5 ਕਿਲੋ ਕਣਕ ਤੇ ਡਿਪੈਂਡ ਨਹੀਂ। ਦੁਨੀਆ ਨੂੰ ਹੁਣ ਸੁੱਖ ਸਹੂਲਤਾਂ ਚਾਹੀਦੀਆਂ ਵਾ, ਉਹਨਾਂ ਦੀ ਕਾਬਲੀਅਤ ਦੇ ਉੱਪਰ ਚਾਹੀਦੀਆਂ ਵਾ। ਤੁਹਾਡੀ ਖੈਰਾਤ ਦੀ ਲੋੜ ਨਹੀਂ। ਇਸ ਕਰਕੇ ਸਾਨੂੰ ਰੁਜ਼ਗਾਰ ਦਿਓ, ਆਪਾਂ ਕਮਾ ਲਾਂਗੇ ਅਸੀਂ।
ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਦਿੱਤਾ ਗਿਆ ਸਹਾਰਾ?
ਭਰੋਸਾ ਦਿੱਤਾ ਗਿਆ?
ਪ੍ਰਸ਼ਾਸਨ ਵੱਲੋਂ ਹੁਣ ਜਿਹੜਾ ਵਾ ਬੜਾ ਕੁਝ ਕਰਨਾ, ਕਿਉਂਕਿ ਪ੍ਰਸ਼ਾਸਨ ਦੀ ਜਿਹੜੀ ਗਲਤੀ ਆ, ਉਹ ਸ਼ਰੇਆਮ ਨਜ਼ਰ ਆ ਗਈ। ਪ੍ਰਸ਼ਾਸਨ ਦੇ ਸਾਹਮਣੇ ਗੋਲੀਆਂ ਚਲਾਈਆਂ ਜਾ ਰਹੀਆਂ ਤੇ ਇਹ ਗਰੀਬ ਲੋਕਾਂ ਨੂੰ ਕਹਿੰਦੇ ਵੀ ਤੁਸੀਂ ਸਾਡੇ ਤੇ ਰੋੜੇ ਮਾਰੇ ਆ। ਹੁਣ ਗਰੀਬ ਲੋਕ ਛਿੱਤਰ ਖਾਣ। ਜੇ ਕੋਈ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਲੈਣ ਦੀ ਕਰਦਾ, ਬੇਅਦਬੀ ਦੀ ਮੰਗ ਕਰਦਾ ਤੇ ਉਹ ਬੈਠਿਆਂ ਦੇ ਉੱਪਰ ਗੋਲੀਆਂ ਚਲਾਉਣ ਤਾਂ ਵੀ ਪ੍ਰਸ਼ਾਸਨ ਚਲਾਵੇ। ਹਾਂਜੀ, ਜੇ ਇਹ ਗਰੀਬ ਲੋਕ ਧਰਨਾ ਲਾਉਂਦੇ ਆ, ਧਰਨਾ ਉਦੋਂ ਬੰਦਾ ਲਾਉਂਦਾ ਵਾ ਜਦੋਂ ਸਾਰੇ ਹੱਲ ਖਤਮ ਹੋ ਜਾਂਦੇ ਆ। ਇਹ ਸੰਵਿਧਾਨਕ ਹੱਕ ਆ ਸਾਡਾ। ਇਹ ਵੀ ਸਾਨੂੰ ਕਿਤੇ ਨਾ ਕਿਤੇ ਪ੍ਰੈਸ਼ਰ ਕਰਕੇ ਸਾਡੇ ਤੋਂ ਖੋਹਣਾ ਚਾਹੁੰਦੇ ਆ। ਫਿਰ ਭਾਈ ਸਾਹਿਬ, ਐਕਸ਼ਨ ਦਾ ਰਿਐਕਸ਼ਨ ਤੇ ਹੋਣਾ ਹੀ ਆ। ਇਸ ਕਰਕੇ ਧਰਨਾ ਇੱਕ ਜੀਟੀ ਰੋਡ ਨਹੀਂ ਸੀ ਵੱਡਾ ਹੈਗਾ ਵੀ ਬਹੁਤ ਆ ਰਹੀ ਸੀ ਨਾ ਦਿੱਲੀ ਰੋਡ ਆ ਰਿਹਾ ਸੀ ਕਿ ਰੋਡ ਜਾਮ ਕਰ ਦਿੱਤਾ। ਹੁਣ ਵੀ ਰੋਡ ਜਾਮ ਹੀ ਆ, ਹੁਣ ਰੋਕ ਕੇ ਵਿਖਾਵੇ। ਜਿਹੜੇ ਸ਼ਰੇਆਮ ਤੁਹਾਡੇ ਕੋਲ ਖਲੋ ਕੇ ਮਾਰਨ ਡੇ ਨੇ, ਗੋਲੀਆਂ ਮਾਰਨ ਡੇ ਸ਼ਰੇਆਮ ਵੀ ਫਾਇਰ ਸਾਹਮਣੇ ਮਾਰ, ਸਾਹਮਣੇ ਮਾਰ, ਉਹਨਾਂ ਦੇ ਉੱਪਰ FIR ਕਿਉਂ ਨਹੀਂ ਦਰਜ ਹੋਈ? ਇਸ ਕਰਕੇ ਮਿੱਤਰ ਪਿਆਰੇ, ਲੋਕਾਂ ਦਾ ਰੋਸ਼ ਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਵਧਣਾ ਵਾ, ਘਟਣਾ ਨਹੀਂ ਆ।
ਇਹ ਤੁਸੀਂ ਮੰਨਦੇ ਹੋ ਕਿਸੇ ਦੀ ਸ਼ਹਿ ਤੇ ਹੋਇਆ ਕੰਮ ਸਾਰਾ?
ਦੇਖੋ ਜੀ, ਇੱਥੋਂ ਦੇ ਰਾਜਨੀਤਿਕ ਲੀਡਰ ਆ, ਉਹਨਾਂ ਦੀ ਸ਼ਹਿ ਤੇ ਸਭ ਕੁਝ ਹੋਇਆ। ਪ੍ਰਸ਼ਾਸਨ ਜਿਹੜਾ ਵਾ ਨਾ, ਉਹ ਆਪਣੇ ਆਪ ਕਦੇ ਕੁਝ ਨਹੀਂ ਕਰਦਾ ਹੁੰਦਾ। ਕਿਤੇ ਨਾ ਕਿਤੇ ਤੇ ਉਹਨਾਂ ਨੂੰ ਕੋਈ ਲਾਲਚ ਹੋਏਗਾ, ਕਿਤੇ ਨਾ ਕਿਤੇ ਉਹਨਾਂ ਦੀ ਕੋਈ ਮਜਬੂਰੀ ਹੋਏਗੀ, ਕਿਤੇ ਨਾ ਕਿਤੇ ਉਹਨਾਂ ਦੇ ਕੋਈ ਪ੍ਰੈਸ਼ਰ ਹੋਏਗਾ, ਤਾਂ ਹੀ ਆ ਨਾ। ਨਹੀਂ ਤੇ ਐਸਐਸਪੀ ਦਾ ਤੇ ਕੋਈ ਰਿਸ਼ਤੇਦਾਰ ਨਹੀਂ ਹੈਗੇ, ਨਾ ਐਸਐਸਪੀ ਦਾ ਉਹ ਰਿਸ਼ਤੇਦਾਰ, ਨਾ ਉਹ, ਨਾ ਉਹਦੀ ਕੋਈ ਦੁਸ਼ਮਣੀ ਆ। ਪਰ ਕਿਤੇ ਨਾ ਕਿਤੇ ਜਿਹੜੇ ਵੱਡੇ ਉੱਚ ਅਫਸਰ ਨਾ, ਭੁਗਤਣੀ ਉਹਨਾਂ ਨੂੰ ਪੈਂਦੀ ਆ। ਛੋਟੇ ਲੈਵਲ ਤੇ ਵਿਕਦੇ ਵੀ ਆ ਤੇ ਇਹ ਆਪਣੀਆਂ ਮਨਮਰਜ਼ੀਆਂ ਵੀ ਕਰਦੇ ਆ, ਭੁਗਤਣੀਆਂ ਵੱਡੇ ਅਫਸਰ ਨੂੰ ਪੈਂਦੀਆਂ।
ਦੇਖ ਸਕਦੇ ਹੋ ਕਿ ਅੱਜ ਫਰੀਦਕੋਟ ਵਿਖੇ ਨਹਿਰੂ ਸਟੇਡੀਅਮ ਦੇ ਵਿੱਚ ਧਰਨਾਕਾਰੀਆਂ ਨੇ ਜੋ ਚੰਦਭਾਨ ਵਿਖੇ ਕੁਝ ਦਿਨ ਪਹਿਲਾਂ ਮਾਮੂਲੀ ਜਿਹੀ ਤਕਰਾਰ ਪਿੱਛੇ ਪੱਥਰਬਾਜ਼ੀ ਹੋਈ ਔਰ ਧਰਨਾ ਜਿਹੜਾ ਦਿੱਤਾ ਗਿਆ ਸੀ, ਉਸ ਤੇ ਇਲਜ਼ਾਮ ਲਗਾਇਆ ਜਾ ਰਿਹਾ ਕਿ ਲਾਠੀ ਚਾਰਜ ਕੀਤਾ ਗਿਆ ਸੀ ਪੁਲਿਸ ਵੱਲੋਂ ਔਰ ਧਰਨਾਕਾਰੀਆਂ ਨੇ ਪੱਥਰ ਚਲਾਏ ਸਨ ਜਾਂ ਕੋਈ ਸ਼ਰਾਰਤੀ ਅਨਸਰਾਂ ਨੇ ਪੱਥਰ ਚਲਾਏ ਸਨ। ਉਹਨਾਂ ਵਿੱਚੋਂ 38 ਬੰਦਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਔਰ ਤੁਸੀਂ ਦੇਖ ਸਕਦੇ ਹੋ ਕਿ ਅੱਜ ਉਸ ਦੇ ਵਿਰੋਧ ਵਿੱਚ ਰੋਸ ਧਰਨਾ ਦਿੱਤਾ ਗਿਆ ਹੈ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ। ਔਰ ਧਰਨਾ ਇਹਨਾਂ ਦੀ ਮੰਗ ਹੈ ਪਿੰਡ ਵਾਸੀਆਂ ਦੀ ਕਿ ਉਹ ਨਜਾਇਜ਼ ਜਿਹੜੇ ਬੰਦੇ ਫੜੇ ਗਏ ਹੈ, ਉਹਨਾਂ ਤੇ ਪੁਲਿਸ ਵੱਲੋਂ ਕਾਫੀ ਤਸ਼ੱਦਦ ਢਾਇਆ ਗਿਆ, ਜੋ ਹਸਪਤਾਲ ਵਿਖੇ ਦਾਖਲ ਹੋਣੇ ਚਾਹੀਦੇ ਸੀ, ਉਹਨਾਂ ਨੂੰ ਜੇਲ੍ਹ ਵਿੱਚ ਸੁੱਟਿਆ ਗਿਆ।